ਆਓ ਚੰਗਾ ਜੀ ਵਰਸ਼ਨ ਕਰੀਏ ਗੁਰਦੁਆਰਾ ਸ਼ਹੀਦ ਗੰਨ੍ਹ ਸਾਹਿਬ ਜੀ ਤਾਂਤਨ ਬਾਬਾ ਦੀਪ ਸਿੰਘ ਜੀ ਦੀ ਤੇ ਆਪ ਤੁਮ ਸ਼ਹੀਦਾਂ ਦੀ ਜੈ ਆਪ ਤੁਮ ਸ਼ਹੀਦਾਂ ਦੀ ਜੈ ਆਪ ਤੁਮ ਸ਼ਹੀਦਾਂ ਦੀ ਜੈ ਆਪਕੋ ਸ਼ੁਕਰ ਕਰੀਂ ਪਾਤੀ ਜੈ ਆਪਕੋ ਸ਼ੁਕਰ ਕਰੀਂ ਪਾਤੀ ਜੈ ਆਪਨ ਸ਼ੁਕਰ ਪਾਤੀ ਜੈ ਆਪਨ ਸ਼ੁਕਰ ਪਾਤੀ ਜੈ ਆਪਕੋ ਸ਼ੁਕਰ ਤੇ ਖਾਲੀ ਤੇਰੇ ਹਮਪੇ ਕੱਕੇ ਖਾਲੀ ਤੇਰੇ ਤੁਨਜ ਪਤ ਹੈ ਖਾਤਾ ਹਮਪੇ ਕੱਕੇ ਖਾਲੀ ਤੇਰੇ ਤੁਨਜ ਪਤ ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪਹਾਉਤੀ ਜੀ ਸਹਾਰੇ ਵਾਰ ਸ੍ਰੀ ਪਹਾਉਤੀ ਜੀ ਕੀ ਪਾਤਸ਼ਾਹੀ ਦਸਵੀਂ ਰਚੰ ਪਹਾਉਤੀ ਸਹਰਕ ਗੁਰੂ ਨਾਨਕ ਲਈ ਆਏ ਤੇ ਅੰਗਦ ਗੁਰਤੇ ਅਮਰਦਾਸ ਰਾਮਦਾਸ ਹੋਈ ਸਹਾਰੇ ਅਰਜਨਾ ਹਰ ਗੁਰਵਿੰਦ ਨੋ ਸਿਮਰੋ ਸ੍ਰੀ ਹਰਿ ਰਾਹੀ श्रीवा कृष्ण ਧਿਆਈਐ ਜਿਸ ਮਿੱਠੇ ਸਭ ਦੁੱਖ ਜਾਇ ਏਕ ਬਹਾਦਰ ਸਿਮਰਿਐ ਭਰ ਨਾਉ ਨਿਤ ਆਵੇ ਧਾਏ ਸਭ ਤਾਈ ਹੋਏ ਸੁਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸੁਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਤਸ਼ਾਹ ਦਰਸ਼ਨ ਦਿਦਾਰ ਦਾ ਧਿਆਨ ਕਰਕੇ ਬੋਲਦੇ ਹਾਂ ਪੰਜਾਂ ਪਿਆਰਿਆਂ ਚੌਹਾਂ ਸੱਜਾ ਦੀਆਂ ਚਾਲੀਆਂ ਮੁਕਤਿਆ ਹੱਥੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਸਕਿਆ ਦੀਗ ਚਲਾਈ ਤੇਗ ਵਾਹੀ ਦੇਵਕੀ ਅਨ ਡੇਟ ਕੀਤਾ ਜੰਨਾ ਪਿਆਰਿਆਂ ਸਤਿਆਰਿਆਂ ਦੀ ਕੁਮਾਰੀ ਦਾ ਧਿਆਨ ਧਰ ਕੇ ਖਾਲਸਾ ਜੀ ਬੰਦੋ ਜੀ ਜੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੀਤੈ ਸੀਸ ਦਿੱਤੇ ਬੰਦ ਬੰਦ ਕਟਾਏ ਖੋਪੜੀਆਂ ਲਹਾਈਆਂ ਚੜਕੜੀਆਂ ਤੇ ਚੜ੍ਹ ਔਰਿਆਂ ਨਾਲ ਚੜਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ सिखी केसा सुवासा नभाई त कमाई दान ख़ाली बोलो जीख तवरो जी रचमे सरबत ख़ालसा जी अरदास है जरबत ख़ालसा जी वाह गुरू वाहे गुरू ਵਾਹਿ ਗੁਰੂ ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੋਖ ਹੋਵੇ ਜਹਾਂ ਜਹਾਂ ਕਾਲ ਸਾਹਿਬ ਤਹਾ ਤਹਾ ਰਸ਼ੀਆ ਰਾਇ ਤਾ ਦੇਵ ਤੇਗ ਫਤਿਹ ਗੁਰਧ ਕੀ ਤਾਜ ਪੰਤ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬਲ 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 ਜੀ ਸਕਾਂ ਨੂੰ ਸਿੱਖੀ ਦਾ ਨਾਮ ਕੀ ਸੁਦਾਨ ਰਹਿਤ ਦਾਨ ਗਵੇਕ ਦਾਨ ਵਸਾਹ ਦਾਨ ਪਰੁਸ਼ਾਦਾਨ ਦਾਨਾ ਸਰਗਾਨ ਨਾਮਦਾਨ ਸ੍ਰੀ ਅਮਰਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਮ ਚੰਕਿਆ ਝੰਡੂ ਬੁੰਗੇ ਜਿਗੋ ਜੋਗਿਆ ਕੰਧ ਧਰਮ ਕਾ ਜੈਕਾਰ ਬੋਲੇ ਜੀ ਸਕਾਂ ਦਾ ਮਨ ਨੀਵਾ ਮਤ ਉੱਚੀ ਮਤ ਦਾ ਰੱਖ ਆਪਵਾਹੀ ਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੀ ਸਦਾ ਸਵਾਈ ਦਾਤਾਰ ਦੀਏ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦਵਾਰਿਆਂ ਗੁਰਧਾਮਾਂ ਦੀ ਜਿਨ੍ਹਾਂ ਤੇ ਪੰਥ ਨੂੰ ਵਸੋੜਿਆ ਗਿਆ ਤਿਨਾ ਦੇ ਖੁੱਲੇ ਦਰਸ਼ਨ ਬਿਦਾਰ ਸੇਵਾ ਸੁਭਾਲ ਦਾ ਬਾਨ ਕਾਲ ਸਾਜੀ ਨੂੰ ਬਖਸ਼ੇ ਜੇ ਨਿਮਾਣਿਆ ਦੇ ਮਾਨ ਸਤਿਗੁਰੂ ਨਿ ਜਾਣਿਆ ਦੇ ਧਾਨ ਨਿਉਪਿਆ ਦੀ ਹੋਤ ਸੱਜੇ ਪਿਤਾ ਵਾਹੀ ਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੰਤੀ ਹੈ ਆਪ ਜੀ ਦੇ ਘਾਣੇ ਅੰਦਰ ਚਾਰ ਕਹਿਰ ਰੈਣ ਬਤੀ ਧੋਈ ਚਾਰ ਕਹਿਰ ਦਿਨ ਆਪਣੇ ਘਾਣੇ ਅੰਦਰ ਬਤੀਤ ਕਰਉਣਾ ਧੰਮੈ ਧੰਮੈ ਅਮਰેશ ਜੀ ਦੇ ਬੱਦ ਦੀਪ ਸਿੰਘ ਜੀ ਤੇ ਨਾਂ ਦੀ ਪਾਵਨ ਪਵਿੱਤਰ ਇਸਥਾਨ ਗੁਰਦੁਆਰਾ ਸ਼ਹੀਦ ਗاج ਸਾਹਿਬ ਜੀ ਵਿਖੇ ਪਾਵਨ ਅੰਬਰ ਗਾਰ ਦੇ ਅੰਦਰ ਆਪ ਜੀ ਦੇ ਸੁੰਦਰ ਸੰਗਠਨ ਸਜੇ ਹਨ ਕਿਰਪਾ ਕਰੋ ਸੰਗਠਨਾਂ ਤੇ ਪ੍ਰਕਾਸ਼ ਮਨ ਹੋ ਪਰ ਸੰਤਾਂ ਲੋ ਖੂਲੇ ਦਰਸ਼ਨ ਦਿਦਾਰ ਪਾਵਨ ਪਵਿੱਤਰ ਉਪਦੇਸ਼ ਕਲਸ਼ ਕੀ ਨਦਰ ਨਦਰ ਮਿਹਾਲ ਕਰੋ ਦਰ ਆਈ ਸੰਗਤੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ घरो घरो सिखी सदक भरोसा न मदान बख़शना पूर करण पर सुख शांती बखशनी पे करो किरपा अथान तस्थान चाल पवन जी आगाया बख़शिश करो

ਜਿਗਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਾਮ